ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਅਵੰਤਕ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ। ਤਾਂ ਭਉ ਕੇਹਾ ਕਾੜਾ ਜੀਉ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਲੋਕ। ਰਚੰਤ ਜੀ ਰਚਨਾ, ਮਾਤ ਗਰਭ ਅਸਥਾਪਨੰ। ਸਾਸ ਸਾਸ ਸਿਮਰੰਤ ਨਾਨਕ, ਮਹਾ ਅਗਨ ਨਾ ਵਿਨਾਸਨੰ। ਰਚੰਤ ਜੀ ਰਚਨਾ, ਮਾਤ ਗਰਭ ਅਸਥਾਪਨੰ। ਸਾਸ ਸਾਸ ਸਿਮਰੰਤ ਨਾਨਕ, ਮਹਾ ਅਗਨ ਨਾ ਵਿਨਾਸਨੰ। ਮੁਖ ਤਲੈ ਪੈਰ ਉਪਰੇ, ਵਸੰਦੋ ਹਥੜੈ ਥਾਏ।
ਨਾਨਕ ਸੋ ਧਣੀ ਕਿਉ ਵਿਸਾਰਿਓ, ਉਧਰਹਿ ਜਿਸ ਦੈ ਨਾਏ। ਪੌੜੀ। ਰਕਤ ਬਿੰਦ ਕਰ ਨਿਮਿਆ, ਅਗਨ ਉਦਰ ਮਝਾਰ। ਉਰਧ ਮੁਖ ਕੁਚੀਲ ਵਿਕਲ, ਨਰਕ ਘੋਰ ਗੁਬਾਰ। ਹਰ ਸਿਮਰਤ ਤੂੰ ਨਾ ਜਲਹਿ, ਮਨ ਤਨ ਉਰ ਧਾਰ। ਬਿਖਮ ਥਾਨੁ ਜਿਨ ਰਖਿਆ, ਤਿਸ ਤਿਲ ਨਾ ਵਿਸਾਰ। ਪ੍ਰਭ ਵਿਸਰਤ ਸੁਖ ਕਦੇ ਨਾਹੀ, ਜਸ ਹੈ ਜਨਮ ਹਾਰ। ਵਿਖਮ ਥਾਨੁ ਜਿਨ ਰਖਿਆ, ਤਿਸ ਤਿਲ ਨਾ ਵਿਸਾਰ। ਪ੍ਰਭ ਵਿਸਰਤ ਸੁਖ ਕਦੇ ਨਾਹੀ, ਜਸ ਹੈ ਜਨਮ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਮੂਹ ਹੀ ਸਾਧ ਸੰਗਤ ਜੀ ਆਓ। ਸਤਿਗੁਰਾਂ ਦੀ ਅਪਾਰ ਮਿਹਰ ਦਇਆ ਹੋਈ ਹੈ। ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਕੇ ਸਾਨੂੰ ਸਾਰਿਆਂ ਨੂੰ ਵੀ ਆਪਣੇ ਪਵਿੱਤਰ ਚਰਨਾਂ ਦਾ ਪਿਆਰ ਬਖਸ਼ਿਆ ਹੈ। ਆਪਣੇ ਸਮੇਂ ਤੇ ਸਵਾਸਾਂ ਨੂੰ ਸਫਲਾ ਬਣਾਉਂਦੇ ਹੋਏ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਹਾਜ਼ਰੀਆਂ ਲਗਵਾ ਕਰਕੇ ਅੰਮ੍ਰਿਤ ਵੇਲੇ ਦੇ ਲਾਹੇ ਪ੍ਰਾਪਤ ਕਰ ਰਹੇ ਹਾਂ। ਸਤਿਗੁਰਾਂ ਨੇ ਕਿਰਪਾ ਕੀਤੀ, ਪਵਿੱਤਰ ਗੁਰਬਾਣੀ ਦੇ ਪਾਠ ਹੋਏ ਹਨ। ਉਪਰੰਤ ਅੱਜ ਦੇ ਪਾਵਨ ਮੁਖਵਾਕ ਸਾਹਿਬ ਜੀ ਦੀ ਦਾਤ ਸਤਿਗੁਰ ਗਰੀਬ ਨਿਵਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਕਿਰਪਾ ਕੀਤੀ ਹੈ।
ਜੈਤਸਰੀ ਦੀ ਵਾਰ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਖਸ਼ਿਸ਼ ਦੁਆਰਾ ਸਾਨੂੰ ਸਾਰਿਆਂ ਨੂੰ ਹੀ ਕਿਰਤਾਰਥ ਕੀਤਾ ਹੈ। ਆਓ ਸਤਿਗੁਰਾਂ ਦੇ ਪਾਵਨ ਬਚਨਾਂ ਦੀ ਵਿਚਾਰ ਕਰੀਏ। ਸਤਿਗੁਰਾਂ ਦੇ ਪਾਵਨ ਬਚਨਾਂ ਨੂੰ ਵਿਚਾਰ ਕੇ ਆਪਣੇ ਹਿਰਦੇ ਵਿੱਚ ਵਸਾ ਕੇ ਜੀਵਨ ਜਿਉਣ ਦੀ ਜਾਂਚ ਸਿੱਖੀਏ। ਮਨ ਦੀ ਇਕਾਗਰਤਾ, ਰਸਨਾ ਦੀ ਪਵਿੱਤਰਤਾ ਦੇ ਵਾਸਤੇ ਸਾਰੇ ਕਿਰਪਾ ਕਰੋ, ਸੁਭ ਅਸੀਸ ਬਖਸ਼ੋ ਜੀ। ਸਾਰੇ ਹਾਜ਼ਰੀ ਲਗਾਓ, ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼ਲੋਕ। ਰਚੰਤ ਜੀ ਰਚਨਾ ਮਾਤ ਗਰਭ ਅਸਥਾਪਨੰ। ਪਾਤਸ਼ਾਹ ਬਚਨ ਕਰਦੇ ਨੇ ਕਿ ਹੇ ਭਾਈ, ਜੋ ਪਰਮਾਤਮਾ ਜੀਵਾਂ ਦੀ ਬਣਤਰ ਬਣਾਉਂਦਾ ਹੈ ਤੇ ਉਹਨਾਂ ਨੂੰ ਮਾਂ ਦੇ ਪੇਟ ਵਿੱਚ ਥਾਂ ਦਿੰਦਾ ਹੈ। ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਵਿਨਾਸ਼ਨੰ। ਪਾਤਸ਼ਾਹ ਕਹਿੰਦੇ ਨੇ, ਹੇ ਨਾਨਕ, ਜੀਵ ਫਿਰ ਉਸ ਨੂੰ ਹਰੇਕ ਸਾਹ ਦੇ ਨਾਲ ਯਾਦ ਕਰਦਾ ਰਹਿੰਦੇ ਹਨ। ਇੱਕ ਉਹੀ ਥਾਂ ਹੈ ਜਿੱਥੇ ਅਸੀਂ ਜੀਵ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਹਰ ਸਵਾਸ ਨਾਲ ਚੇਤੇ ਕਰਦੇ ਹਾਂ। ਤੇ ਫਿਰ ਸਤਿਗੁਰ ਪਾਤਸ਼ਾਹ ਕਹਿੰਦੇ, ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਮਰਨ ਦੇ ਵਿੱਚ ਤਾਕਤ ਦੇ ਨਾਲ, ਸਮਰੱਥਾ ਦੇ ਨਾਲ ਮਾਂ ਦੇ ਪੇਟ ਦੀ ਜਿਹੜੀ ਵੱਡੀ ਭਿਆਨਕ ਅੱਗ ਹੈ, ਜਿਹਨੂੰ ਜਠਰਾ ਅਗਨ ਵੀ ਕਿਹਾ ਜਾਂਦਾ ਹੈ, ਤੇ ਪਾਤਸ਼ਾਹ ਕਹਿੰਦੇ ਉਹਨਾਂ ਦਾ ਨਾਸ ਨਹੀਂ ਕਰ ਸਕਦੀ ਹੈ। ਇੰਨੀ ਤਪਸ ਹੈ ਉੱਥੇ। ਪਾਤਸ਼ਾਹ ਕਹਿੰਦੇ ਅੰਦਰ ਪਾਤਸ਼ਾਹ ਨੇ ਇੰਨੀ ਤਪਸ ਪੈਦਾ ਕੀਤੀ ਹੈ, ਸਰੀਰ ਦੇ ਅੰਦਰ ਇੰਨੀ ਅੱਗ ਹੈ, ਜਿਹੜਾ ਅਸੀਂ ਭੋਜਨ ਛਕਦੇ ਹਾਂ ਉਹ ਭੋਜਨ ਨੂੰ ਗਾਲਣ ਵਾਸਤੇ, ਪਕਾਉਣ ਵਾਸਤੇ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਕਹਿੰਦੇ, ਜਿਹੜੇ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਸੁਖਮਨੀ ਸਾਹਿਬ ਜੀ ਦੇ ਵਿੱਚ ਵੀ ਪਾਵਨ ਉਪਦੇਸ਼ ਬਖਸ਼ਦੇ ਨੇ, ਜਿਨ ਤੂੰ ਸਾਜ ਸਵਾਰ ਸਿਗਾਰਿਆ, ਗਰਭ ਅਗਨ ਮੈਂ ਜਿਨਹਿ ਉਬਾਰਿਆ। ਪਾਤਸ਼ਾਹ ਕਹਿੰਦੇ ਉਹ ਅਗਨ ਦੇ ਵਿੱਚੋਂ ਵੀ ਤੈਨੂੰ ਬਚਾ ਕੇ ਰੱਖਿਆ, ਬਚਿਆ ਕਿਹਦੀ ਤਾਕਤ ਦੇ ਨਾਲ ਹੈ? ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਮਰਨ ਦੀ ਤਾਕਤ ਦੇ ਨਾਲ। ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਸਵਾਸ ਸਵਾਸ ਜਪਦਾ ਸੀ। ਜਪ ਦਸ ਮਾਸ ਉਦਰ ਮੁਖ ਰਹਤੇ, ਸਵਾਸ ਸਵਾਸ ਸਿਮਰਤ ਪ੍ਰਭ ਰਹਤੇ। ਪਾਤਸ਼ਾਹ ਕਹਿੰਦੇ ਉਹ ਵੇਲਾ ਭੁੱਲ ਗਿਆ ਤੇਰਾ।
ਉਹ ਵੇਲਾ ਚੇਤੇ ਨਹੀਂ ਆਇਆ ਹੈ। ਗਰਭ ਵਿੱਚੋਂ ਨਿਕਲ ਆਇਆ ਖਸਮ ਵਿਸਾਰ, ਜਦੇ ਉਸੇ ਸਮੇਂ ਪਾਤਸ਼ਾਹ ਕਹਿੰਦੇ ਵਿਸਰ ਗਿਆ, ਦੁਨੀ ਚਿਤ ਲਾਇਆ ਸੰਸਾਰ ਨਾਲ ਚਿੱਤ ਲਾ ਲਿਆ। ਇਸ ਕਰਕੇ ਪਾਤਸ਼ਾਹ ਹੁਣ ਸਮਝਾਉਂਦੇ ਨੇ, ਭਾਈ ਤੂੰ ਚੇਤੇ ਕਰ, ਜਦੋਂ ਜਿਹਨੇ ਤੇਰੀ ਬਣਤਰ ਬਣਾਈ ਹੈ ਮਾਤਾ ਦੇ ਗਰਭ ਦੇ ਵਿੱਚ, ਬਣਤਰ ਬਣਾ ਕੇ ਤੇਰੀ, ਫਿਰ ਉਸ ਅਕਾਲ ਪੁਰਖ ਵਾਹਿਗੁਰੂ ਨੇ ਤੇਰੀ ਰੱਖਿਆ ਵੀ ਕੀਤੀ ਹੈ। ਤੇ ਉੱਥੇ ਜਿਹੜੀ ਜਠਰਾ ਅਗਨ ਸੀ, ਭਿਆਨਕ ਅੱਗ, ਉਹ ਵੀ ਤੇਰਾ ਬਾਲ ਵਿੰਗਾ ਨਹੀਂ ਕਰ ਸਕੀ। ਫਿਰ ਜਦ ਏਡੀ ਵੱਡੀ ਬਖਸ਼ਿਸ਼ ਅਕਾਲ ਪੁਰਖ ਵਾਹਿਗੁਰੂ ਨੇ ਉੱਥੇ ਤੇਰੀ ਕੀਤੀ ਹੈ, ਜਿੱਥੇ ਤਿੱਥੈ ਤੂੰ ਸਮਰੱਥ, ਜਿੱਥੈ ਕੋਇ ਨਾਹੀ, ਉੱਥੈ ਤੇਰੀ ਰੱਖ ਅਗਨੀ ਉਦਰ ਮਾਹੇ। ਪਾਤਸ਼ਾਹ ਰੋਜ਼ ਕਹਿੰਦੇ ਨੇ, ਉੱਥੇ ਸਮਰੱਥਾ ਨਹੀਂ ਹੈ ਕਿਸੇ ਦੀ ਪਹੁੰਚਣ ਦੀ ਸਾਡੇ ਵਿੱਚੋਂ, ਨਾ ਉੱਥੇ ਮਾਂ ਰਾਖੀ ਕਰ ਸਕਦੀ ਹੈ, ਨਾ ਪਿਓ ਕਰ ਸਕਦਾ ਹੈ, ਨਾ ਭੈਣ ਭਰਾ, ਕੋਈ ਨਹੀਂ ਉੱਥੇ ਸਹਾਈ ਹੋ ਸਕਦਾ ਹੈ। ਪਾਤਸ਼ਾਹ ਕਹਿੰਦੇ ਪਰ ਉੱਥੇ ਅਕਾਲ ਪੁਰਖ ਵਾਹਿਗੁਰੂ ਤੈਂ ਰੱਖਿਆ। ਇਸ ਕਰਕੇ ਪਾਤਸ਼ਾਹ ਕਹਿੰਦੇ ਤੂੰ ਚੇਤੇ ਕਿਉਂ ਨਹੀਂ ਕਰਦਾ ਵੀ ਜਿਹਨੇ ਤੈਨੂੰ ਏਡੀ ਵੱਡੀ ਭਿਆਨਕ ਥਾਂ ਤੇ ਵੀ ਹੱਥ ਦੇ ਕੇ ਰੱਖਿਆ ਹੈ, ਉਹ ਫਿਰ ਸੰਸਾਰ ਵਿੱਚ ਕਿਉਂ ਨਹੀਂ ਰੱਖੇਗਾ? ਸੰਸਾਰ ਦੇ ਵਿੱਚੋਂ ਆ ਕੇ ਤੂੰ ਨਿਰੰਕਾਰ ਨੂੰ ਭੁੱਲ ਗਿਆ ਹੈ। ਚੇਤੇ ਕਰ, ਉਹ ਥਾਂ ਕੈਸੀ ਸੀ? ਮੁਖ ਤਲੈ ਪੈਰ ਉਪਰੇ ਬਸੰਦੋ ਹਥੜੈ ਥਾਇ। ਪਾਤਸ਼ਾਹ ਕਹਿੰਦੇ ਜਦੋਂ ਤੇਰਾ ਮੂੰਹ ਹੇਠਾਂ ਨੂੰ ਸੀ, ਪੈਰ ਉਤਾਂਹ ਨੂੰ ਸਨ, ਬੜੇ ਔਖੇ ਥਾਂ ਤੂੰ ਵਸਦਾ ਸੀ, ਉੱਥੇ ਵੀ ਤੇਰੀ ਅਕਾਲ ਪੁਰਖ ਵਾਹਿਗੁਰੂ ਨੇ ਰੱਖਿਆ ਕੀਤੀ, ਤੇਰਾ ਬਾਲ ਵਿੰਗਾ ਨਹੀਂ ਹੋਣ ਦਿੱਤਾ ਹੈ। ਨਾਨਕ ਸੋ ਧਣੀ ਕਿਉ ਵਿਸਾਰਿਓ, ਉਦਰ ਹੈ ਜਿਸ ਦੈ ਨਾਇ। ਫਿਰ ਪਾਤਸ਼ਾਹ ਹੁਣ ਕਹਿੰਦੇ ਨੇ ਵੱਡਿਆਂ ਦੀ ਮੋਹਰ ਲਾ ਕੇ, ਹੇ ਨਾਨਕ, ਤਦੋਂ ਫਿਰ ਜਿਸ ਪ੍ਰਭੂ ਨੇ ਨਾਮ ਦੀ ਬਰਕਤ ਦੇ ਨਾਲ ਤੂੰ ਬਚਿਆ ਰਿਹਾ, ਜਿਹਦਾ ਨਾਮ ਜਪਣ ਨਾਲ ਤੈਨੂੰ ਉੱਥੇ ਤੱਤੀ ਵਾਹ ਤੱਕ ਨਹੀਂ ਲੱਗੀ ਹੈ, ਫਿਰ ਹੁਣ ਉਸ ਮਾਲਕ ਨੂੰ ਤੂੰ ਕਿਉਂ ਭੁਲਾ ਦਿੱਤਾ ਹੈ? ਜਿਹੜੇ ਮਾਲਕ ਨੇ ਤੈਨੂੰ ਹੁਣ ਏਡੇ ਵੱਡੇ ਸੁੱਖ ਦਿੱਤੇ ਨੇ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਹੁਣ ਜਿਹਦਾ ਤੈਨੂੰ ਪਾਤਸ਼ਾਹ ਕਹਿੰਦੇ ਨੇ ਸਰੀਰ ਦੇ ਕੇ, ਸਰੀਰ ਦੇ ਵਿੱਚ ਜਿੰਦ ਟਿਕਾਈ ਹੋਈ ਹੈ, ਸਰੀਰ ਦੇ ਆਹਾਰ ਵਾਸਤੇ ਭੋਜਨ ਦੇ ਰਿਹਾ, ਪਹਿਨਣ ਵਾਸਤੇ ਬਸਤਰ ਦੇ ਰਿਹਾ ਹੈ, ਸਾਰੀਆਂ ਵਸਤੂਆਂ ਤੇਰੀਆਂ ਲੋੜਾਂ ਅਕਾਲ ਪੁਰਖ ਪੂਰੀਆਂ ਕਰ ਰਿਹਾ, ਫਿਰ ਹੁਣ ਕਿਉਂ ਵਿਸਾਰ ਦਿੱਤਾ ਹੈ? ਹੁਣ ਕਿਉਂ ਨਹੀਂ ਚੇਤੇ ਕਰਦਾ ਹੈ? ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਜੀ ਵਚਨ ਕਰਦੇ ਨੇ, ਭਾਈ ਨਾਨਕ ਸੋ ਧਣੀ ਕਿਉਂ ਵਿਸਾਰਿਓ, ਉਹ ਅਕਾਲ ਪੁਰਖ ਵਾਹਿਗੁਰੂ ਕਿਉਂ ਵਿਸਾਰਿਆ ਹੈ? ਉਧਰੈ ਜਿਸ ਦੇ ਨਾਹੇ, ਜਿਸ ਦੇ ਨਾਮ ਨੂੰ ਸਿਮਰ ਕੇ, ਜਿਹਦਾ ਨਾਮ ਜਪ ਕੇ ਤੂੰ ਮਾਤਾ ਦੇ ਉਦਰ ਦੇ ਵਿੱਚ ਬਚਿਆ ਰਿਹਾ ਹੈ, ਮਾਲਕ ਨੂੰ ਫਿਰ ਹੁਣ ਕਿਉਂ ਭੁਲਾ ਦਿੱਤਾ ਹੈ? ਪੌੜੀ।
ਰਕਤ ਵਿੰਦ ਕਰ ਨਿੰਮਿਆ ਅਗਨ ਉਦਰ ਮਝਾਰ। ਪਾਤਸ਼ਾਹ ਹੁਣ ਬਚਨ ਕਰਦੇ ਨੇ, ਹੇ ਭਾਈ, ਤੂੰ ਚੇਤੇ ਕਰ, ਹੇ ਜੀਵ, ਮਾਂ ਦੀ ਰਕਤ ਤੇ ਪਿਓ ਦੀ ਬੂੰਦ ਤੋਂ ਪੇਟ ਦੀ ਅੱਗ ਦੇ ਵਿੱਚ ਤੂੰ ਉੱਗਿਆ। ਉੱਥੇ ਮਾਂ ਦੇ ਪੇਟ ਦੀ ਅੱਗ ਦੇ ਵਿੱਚ ਤੂੰ ਪੈਦਾ ਹੋਇਆ। ਉਰਦ ਮੁਖ ਕੁਚੀਲ ਬਿਕਲ ਨਰਕ ਘੋਰ ਗੁਵਾਰ। ਪਾਤਸ਼ਾਹ ਕਹਿੰਦੇ ਤੇਰਾ ਮੂੰਹ ਵੀ ਹੇਠਾਂ ਨੂੰ ਸੀ, ਗੰਦਾ ਤੇ ਡਰਾਉਣੀ ਉਹ ਸਹਿ ਸੀ, ਉੱਥੇ ਹਨੇਰ ਹੀ ਹਨੇਰ ਪਿਆ ਸੀ। ਉੱਥੇ ਕਿੰਨਾ ਹਨੇਰਾ ਸੀ, ਇੱਕ ਹਨੇਰੇ ਘੋਰ ਨਰਕ ਦੇ ਵਿੱਚ ਤੂੰ ਪਿਆ ਹੋਇਆ ਸੀ। ਹਰ ਸਿਮਰਤ ਤੂੰ ਨਾ ਜਲਹਿ ਮਨ ਤਨ ਉਰ ਧਾਰ। ਤੇ ਪਾਤਸ਼ਾਹ ਕਹਿੰਦੇ ਇੰਨੀ ਭਿਆਨਕ ਥਾਂ ਤੇ ਜਿਸ ਪ੍ਰਭੂ ਨੂੰ ਸਿਮਰ ਕੇ ਤੂੰ ਨਹੀਂ ਸੀ ਸੜਦਾ, ਫਿਰ ਉਸ ਨੂੰ ਹੁਣ ਮਨੋਂ ਤਨੋਂ ਹਿਰਦੇ ਦੇ ਵਿੱਚੋਂ ਤੂੰ ਕਿਉਂ ਭੁਲਾ ਦਿੱਤਾ ਹੈ? ਕਿਉਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਨਹੀਂ ਕਰਦਾ? ਉਹ ਸਮਾਂ ਕਿਉਂ ਭੁੱਲ ਗਿਆ ਹੈ ਤੈਨੂੰ? ਪਾਤਸ਼ਾਹ ਕਹਿੰਦੇ ਉਹ ਸਮਾਂ ਕਿਉਂ ਨਹੀਂ ਚੇਤੇ ਹੈ ਤੇਰੇ? ਜਬ 10 ਮਾਸ ਉਦਰ ਮੁਖ ਰਹਤੇ, ਕਾਹੇ ਭਈਆ ਫਿਰ ਤੋ ਫੂਲਿਆ ਫੂਲਿਆ। ਜਬ 10 ਮਾਸ ਉਦਰ ਮੁਖ ਰਹਤੇ, ਸੋ ਦਿਨ ਕੈਸੇ ਭੂਲਿਆ। ਗਰੀਬ ਨਵਾਜ ਕਹਿੰਦੇ ਉਹ ਕਿਵੇਂ ਭੁੱਲ ਗਿਆ ਹੈ ਤੈਨੂੰ, ਉਹ ਕਿਉਂ ਨਹੀਂ ਯਾਦ ਆਉਂਦੇ ਤੈਨੂੰ ਦਿਨ? ਇਸ ਕਰਕੇ ਹੁਣ ਹਿਰਦੇ ਦੇ ਵਿੱਚ ਯਾਦ ਕਰਿਆ ਕਰ, ਅਕਾਲ ਪੁਰਖ ਵਾਹਿਗੁਰੂ ਨੂੰ ਵੀ ਚੇਤੇ ਕਰਿਆ ਕਰ, ਉਹ ਸਮੇਂ ਨੂੰ ਵੀ ਯਾਦ ਕਰਿਆ ਕਰ ਜਿਹਨੇ ਹੁਣ ਪਾਤਸ਼ਾਹ ਕਹਿੰਦੇ ਇੱਥੇ ਆ ਕੇ ਤੇਰੀਆਂ ਚਿੰਤਾ ਵੱਧ ਗਈਆਂ, ਮਾਇਆ ਦੀ ਦੌੜ ਲੱਗ ਗਈ, ਤੈਨੂੰ ਮਾਇਆ ਮਾਇਆ ਕਰਦਾ ਰਹਿਣਾ ਹੈ, ਪਰਿਵਾਰ ਦੇ ਮੋਹ ਦੇ ਵਿੱਚ ਫਸਿਆ ਹੋਇਆ ਹੈ, ਥੋੜ੍ਹੀ ਬਹੁਤੀ ਤਕਲੀਫ ਆਉਂਦੀ ਹੈ ਉਸੇ ਸਮੇਂ ਘਬਰਾ ਜਾਂਦਾ ਹੈ। ਪਾਤਸ਼ਾਹ ਕਹਿੰਦੇ ਘਬਰਾਇਆ ਨਾ ਕਰ, ਉਸ ਸਮੇਂ ਨੂੰ ਚੇਤੇ ਕਰਿਆ ਕਰ ਤੇ ਚੇਤੇ ਕਰਿਆ ਕਰ ਜਿਹਨੇ ਏਡੀ ਭਿਆਨਕ ਥਾਂ ਤੇ ਏਡੇ ਘੋਰ ਹਨੇਰੇ ਦੇ ਵਿੱਚ ਮੇਰੀ ਰੱਖਿਆ ਕੀਤੀ ਹੈ, ਇਸ ਸੰਸਾਰ ਤੇ ਵੀ ਉਹੀ ਅਕਾਲ ਪੁਰਖ ਵਾਹਿਗੁਰੂ ਮੇਰੀ ਰੱਖਿਆ ਕਰਨ ਵਾਲਾ ਹੈ। ਇਸ ਕਰਕੇ ਬਿਖਮ ਥਾਨੋਂ ਜਿਨ ਰੱਖਿਆ ਤਿਸ ਤਿਲ ਨਾ ਵਿਸਾਰ। ਜਿਸ ਪ੍ਰਭੂ ਨੇ ਤੈਨੂੰ ਐਨੇ ਔਖੇ ਥਾਂ ਤੇ ਬਚਾਇਆ ਹੈ ਭਾਈ, ਉਸ ਨੂੰ ਰਤਾ ਵੀ ਨਾ ਭੁਲਾ, ਉਹਨੂੰ ਨਾ ਭੁਲਾਇਆ ਕਰ, ਉਹਨੂੰ ਚੇਤੇ ਰੱਖਿਆ ਕਰ। ਪ੍ਰਭ ਵਿਸਰਤ ਸੁਖ ਕਦੇ ਨਾਹੀ, ਜਸ ਹੈ ਜਨਮ ਹਾਰ। ਗਰੀਬ ਨਵਾਜ ਪਾਤਸ਼ਾਹ ਬਚਨ ਕਰਦੇ ਨੇ, ਹੇ ਭਾਈ, ਪ੍ਰਭੂ ਅਕਾਲ ਪੁਰਖ ਵਾਹਿਗੁਰੂ ਨੂੰ ਭੁਲਾਇਆਂ, ਉਹਨੂੰ ਵਿਸਾਰਿਆਂ ਕਦੇ ਵੀ ਸੁੱਖ ਨਹੀਂ ਹੁੰਦਾ ਹੈ।
ਅਕਾਲ ਪੁਰਖ ਵਾਹਿਗੁਰੂ ਨੂੰ ਭੁਲਾਇਆਂ ਤੈਨੂੰ ਸੁੱਖ ਪ੍ਰਾਪਤ ਹੋ ਹੀ ਨਹੀਂ ਸਕਦਾ। ਇਸ ਕਰਕੇ ਜੇ ਤੂੰ ਉਹਨੂੰ ਭੁਲਾਵੇਂਗਾ ਤਾਂ ਮਨੁੱਖਾ ਜਨਮ ਦੀ ਬਾਜੀ ਨੂੰ ਹਾਰ ਕੇ ਜਾਏਗਾ। ਇਹ ਮਨੁੱਖਾ ਜਨਮ ਨਾਮ ਜਪਣ ਵਾਸਤੇ ਮਿਲਿਆ ਸੀ, ਬੰਦਗੀ ਕਰਨ ਵਾਸਤੇ ਮਿਲਿਆ ਸੀ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਚੇਤੇ ਕਰਨ ਵਾਸਤੇ ਮਿਲਿਆ ਸੀ। ਪਾਤਸ਼ਾਹ ਕਹਿੰਦੇ ਜੇ ਹੁਣ ਤੂੰ ਉਹਨੂੰ ਯਾਦ ਨਹੀਂ ਕਰੇਗਾ, ਚੇਤੇ ਨਹੀਂ ਕਰੇਗਾ, ਉਹਦਾ ਨਾਮ ਨਹੀਂ ਜਪੇਗਾ, ਤਾਂ ਫਿਰ ਇਹ ਜਿਹੜੀ ਮਨੁੱਖਾ ਜਨਮ ਦੀ ਬਾਜੀ ਤੈਨੂੰ ਮਿਲੀ ਹੈ ਹੁਣ ਇਹਨੂੰ ਹਾਰ ਕੇ ਜਾਏਗਾ। ਇਸ ਕਰਕੇ ਨਾਮ ਜਪ ਲੈ, ਸਿਮਰਨ ਕਰ ਲੈ ਅਕਾਲ ਪੁਰਖ ਵਾਹਿਗੁਰੂ ਜੀ ਦਾ, ਜਿਹਨੇ ਤੈਨੂੰ ਏਡੀਆਂ ਏਡੀਆਂ ਭਿਆਨਕ ਥਾਵਾਂ ਤੋਂ ਬਚਾ ਕੇ ਰੱਖਿਆ ਹੈ। ਇਸ ਕਰਕੇ ਭਾਈ ਇਹ ਮਨੁੱਖਾ ਜਨਮ ਪਾਤਸ਼ਾਹ ਕਹਿੰਦੇ ਨਾਮ ਜਪਣ ਵਾਸਤੇ ਮਿਲਿਆ, ਸਿਮਰਨ ਕਰਨ ਵਾਸਤੇ ਮਿਲਿਆ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਚਰਨਾਂ ਦੇ ਨਾਲ ਜੁੜ ਕੇ ਗੁਰੂ ਵਾਲੇ ਬਣ ਕੇ ਭਾਈ ਨਾਮ ਜਪੋ, ਸਿਮਰਨ ਕਰੋ, ਬੰਦਗੀ ਕਰੋ, ਤਾਂ ਜੋ ਸਾਡਾ ਇਹ ਮਨੁੱਖਾ ਜਨਮ ਜਿਹੜਾ ਸਫਲਾ ਹੋਵੇ। ਮਨੁੱਖਾ ਜਨਮ ਪਾਤਸ਼ਾਹ ਕਹਿੰਦੇ ਕੇਵਲ ਤੇ ਕੇਵਲ ਨਾਮ ਜਪਣ ਵਾਸਤੇ ਮਿਲਿਆ ਸੀ, ਪਰ ਸੰਸਾਰ ਦੀ ਮਾਇਆ ਨੇ ਐਸਾ ਭਰਮ ਦੇ ਵਿੱਚ ਲਾਇਆ ਹੈ, ਐਸਾ ਇਹਨੂੰ ਮੋਹਿਆ ਹੈ, ਸਾਰਾ ਕੁਝ ਵਿਸਾਰ ਕੇ ਰੱਖ ਦਿੱਤਾ। ਇਸ ਕਰਕੇ ਆਓ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਚਰਨਾਂ ਨਾਲ ਜੁੜ ਕੇ ਨਾਮ ਜਪ ਕੇ, ਸਿਮਰਨ ਕਰਕੇ, ਬੰਦਗੀ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹੀ ਸਭ ਤੋਂ ਵੱਡਾ ਮਨੁੱਖਾ ਜਨਮ ਦਾ ਲਾਹਾ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਤਿਗੁਰੂ ਜੀ ਰੋਜ਼ ਸਮਝਾਉਂਦੇ ਨੇ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਨਾਮ ਜਪ ਕੇ ਸਿਮਰਨ ਕਰਕੇ ਆਪਣੇ ਮਨੁੱਖਾ ਜਨਮ ਸਫਲਾ ਕਰੋ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ ਪਿਆਰੀ।